ਨਖਰੇ ਤੇ ਸਤਾਉਣ ਬੜਾ ਜੇ, ਕੱਪੜੇ ਨਹੀਂ ਪਾਉਣ ਡਈ। ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਕਿੱਦਾਂ ਸਾਰੇ, ਕਾਇਮ ਹੋ ਤੇ?
ਪਾਣੀ ਪੈ ਕੇ ਫੁੱਲ ਜਾਂਦੀ ਉਹ ਨਾ ਯਾਰ।
ਕਿਹੜੀ? ਨਹੀਂ ਨਹੀਂ, ਸਹੀ ਹੈ, ਸਹੀ ਹੈ। ਚੱਪਲ ਵੇਖਣ ਆਏ ਆ। ਪਾਲਾ ਚ ਪਰ ਕਿੰਨਾ ਠੀਕ ਆ।
ਨਹੀਂ ਭਾਜੀ, ਚਲੋ ਫਿਰ ਵੀ ਚਲੋ।
ਆਏ ਆਂ ਦਵਾਈ ਲੈਣ ਵਾਸਤੇ, ਸੰਦੀਪ ਦੀ ਠੀਕ ਨਹੀਂ ਆ। ਹੈਂ? ਚੱਕਰ ਆਉਣ ਡਏ। ਇੱਥੋਂ ਲੈ ਰਹੇ ਆ ਬਿਸਕਟ ਨਮਕੀਨ ਵਾਲੇ। ਹੋਰ ਕੀ ਖਾਣਾ? ਮੇਰੀ ਫੇਵਰੇਟ ਰਸਮਲਾਈ, ਮੈਂ ਕਿਹਾ ਚਲ ਮੈਂ ਉਹ ਖਾ ਲੈਣਾ ਆ। ਸੰਦੀਪ ਆਪਣੀ ਖਾਊਗੀ ਦਵਾਈ। ਚਾਚੂ। ਚਾਚੂ ਚਲ ਗਏ ਆ, ਚਲ ਗਏ ਚਾਚੂ। ਲੈ ਫੋਨ ਤੂੰ ਲੈ ਆਈ ਅੱਜ? ਹੈਂ? ਫੋਨ ਤੂੰ ਲੈ ਆਈ? ਮੈਂ ਜਾ ਰਿਹਾ ਕਿਰਨ ਦੀਦੀ ਹੋਣਾਂ ਵੱਲ, ਉਹਨਾਂ ਵੱਲ ਲੈਣ ਵਾਸਤੇ ਜਾ ਰਿਹਾ ਮਾਈਕ, ਕਾਲਰ ਮਾਈਕ ਜਿਹੜੇ ਆ ਮੇਰੇ ਇੱਧਰ ਪਏ ਆ ਨਾ। ਕੱਲ੍ਹ ਨੂੰ ਹੋ ਸਕਾ ਸ਼ਾਰਟ ਮੂਵੀ ਕਰਦੇ ਆ, ਲਿਖੀ ਹੋਈ ਆ ਗਈ ਹੈ ਮੇਰੇ ਕੋਲ ਤੇ ਬਹੁਤ ਜਲਦੀ ਕਰਦੇ ਆ ਵਾਸਤੇ ਵਧੀਆ ਹੋਊਗੀ ਯਾਰ। ਤੇ ਬਾਕੀ ਜੇ ਨਾ ਵਧੀਆ ਹੋਊਗੀ ਤੇ ਤੁਸੀਂ ਗਲਤੀਆਂ ਥੋੜ੍ਹੀਆਂ ਬਹੁਤੀਆਂ ਦੱਸ ਦਿਓ ਭਰਾ, ਸੁਧਾਰ ਲਾਂਗੇ, ਠੀਕ ਆ, ਹੌਲੀ ਹੌਲੀ ਕਰਕੇ। ਤੁਹਾਨੂੰ ਪਤਾ ਨਵਾਂ ਨਵਾਂ ਕੰਮ ਆ ਅਜੇ, ਹੁਣ ਹੌਲੀ ਹੌਲੀ ਆਦਤ ਪਾਵਾਂਗੇ ਥੋੜ੍ਹੀ ਜਿਹੀ। ਖੋਲ ਦੋ। ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਤੁਸੀਂ ਸੁਣਾਓ ਕਿੱਦਾਂ? ਠੀਕ ਠਾਕ? ਮੈਂ ਕੰਮ ਆਇਆ ਯਾਰ ਥੋੜ੍ਹਾ ਜਿਹਾ, ਮੈਨੂੰ ਕੰਮ ਆ, ਮੈਂ ਸਮਾਨ ਲੈਣ ਵਾਸਤੇ ਆਇਆ। ਉਹ ਆਪਣੇ ਉਹ ਕਾਲਰ ਮਾਈਕ ਨੀ ਜਿਹੜੇ, ਉਹ ਮੈਨੂੰ ਦੇ ਦਿਓ, ਮੈਂ ਸ਼ਾਰਟ ਮੂਵੀਆਂ ਕਰਿਆ ਕਰਨੀਆਂ ਕੱਲਾ ਹੀ। ਕਿਰਨ ਦੀਦੀ ਹੋਣੀ ਕੱਲ੍ਹ ਭਾਂਡੇ ਭਾਜੀ ਨੇ ਪਾਤਾ ਖਲਾਰਾ। ਹਾਂਜੀ, ਮਸ਼ੀਨ ਮੈਂ ਤੈਨੂੰ ਖੜਨਾ ਆ, ਮੈਂ ਤੇ ਤੈਨੂੰ ਖੜੂੰਗਾ ਬਸ, ਠੀਕ ਆ? ਜਾਊਂਗਾ।
ਮੰਮੀ ਨੂੰ ਬੀਪੀ ਚੈੱਕ ਕਰਨ ਲੈ ਜਾ।
ਕੀ ਆ, ਲੱਤਾਂ ਹੀ ਖੜੀਆਂ ਕਰਨ ਡਿਆ, ਕੀ ਗੱਲ ਕੀ ਆ? ਆਹ ਵੇਖੋ ਮਾਈਕ ਆ, ਇਹ ਹੁਣ ਘਰੇ ਜਾ ਕੇ ਇੱਕ ਵਾਰੀ ਚਲਾ ਕੇ ਦੇਖਦੇ ਆ, ਲੈ ਲਏ ਆ। ਸ਼ਾਰਟ ਮੂਵੀ ਕੀ ਬਣਾਉਣੀ, ਕਿਸਮਤ ਮਾੜੀ ਆ, ਚੱਲੇ ਨਹੀਂ ਉਤਰੇ, ਬੜੇ ਚਿਰ ਦਾ ਘੁਲਣ ਡਿਆ। ਟਾਈਮ ਵੇਖੋ ਕਿੰਨਾ ਹੋ ਗਿਆ, ਚੱਲੇ ਨਹੀਂ ਤੇ। ਤੂੰ ਸਵੇਰੇ ਸਵੇਰੇ ਉੱਠ ਕੇ ਬਹਿ ਜਾਨੀ ਆ, ਤੂੰ ਕਿਤੇ ਜਾਣਾ ਹੁੰਦਾ ਦੱਸ? ਹੈਂ? ਸਵੇਰ ਦੀ ਉੱਠ ਕੇ ਬੈਠੀ ਤੇ ਫਿਰਨ ਡਈ, ਕਦੀ ਐਂ ਨੂੰ ਤੇ ਕਦੀ ਐਂ ਨੂੰ। ਕੀ ਲੈਣਾ ਇਹ ਦੱਸ? ਮੂੰਹ ਨਾਲ ਬੋਲੀ ਦਾ ਹੁੰਦਾ, ਕੀ ਲੈਣਾ? ਕੀ ਓ? ਕੀ ਓ? ਕੀ ਓ? ਆ? ਹੈਂ?
ਹੈਂ? ਕਾਪੀ ਕੀ ਕਰਨੀ ਆ? ਮਾਈਕ ਚੱਲਿਆ ਵਾਂ ਸਹੀ ਕਰਵਾਉਣ ਵਾਸਤੇ। ਸਲੂਨ ਵਾਲੇ ਲਿਫਾਫੇ 'ਚ ਪਾ ਖੜੇ ਆ। ਹੁਣ ਮੈਂ ਚੱਲਿਆ ਹਾਂ ਸੰਦੀਪ ਨੂੰ ਲੈਣ ਵਾਸਤੇ, ਲੀਡ ਮੈਂ ਲੈ ਆਂਦੀ ਆ। ਵੇਖੋ ਹੁਣ ਚੱਲਦੀ ਜਾਂ ਨਹੀਂ ਆ, ਸੰਦੀਪ ਵਾਲੇ ਫੋਨ ਤੇ ਲੱਗਣੀ, ਮੇਰੇ ਵਾਲੇ ਟਾਈਪ ਸੀ ਤੋਂ ਟਾਈਪ ਸੀ ਨਹੀਂ ਮਿਲੀ। ਉਹ ਆਈਫੋਨ ਵਾਲੀ ਜਿਹੜੀ ਪਹਿਲਾਂ ਸੀ ਨਾ ਲੀਡ ਚੱਲਦੀ ਹੁੰਦੀ ਸੀ, 13 ਤੱਕ ਜਿਹੜੀ ਆਉਂਦੀ ਰਹੀ ਆ, ਉਹ ਮਿਲੀ ਆ, ਉਹ ਲਾ ਕੇ ਸੰਦੀਪ ਵਾਲੇ ਫੋਨ ਨੂੰ। ਮੰਮੀ ਵੀ ਰੈਡੀ ਹੋ ਗਏ ਸ਼ਾਰਟ ਮੂਵੀ ਲਈ, ਕਰਨ ਲੱਗੇ ਆ ਬਸ ਹੁਣ ਤਿਆਰੀ। ਇੱਧਰ ਸੰਦੀਪ ਕੀ ਕਰ ਰਹੀ ਹੈ ਦੇਖੋ, ਚੂੜਾ ਲੱਗੀ ਹੈ ਪਾਉਣ, ਕਿਉਂਕਿ ਰੋਲ ਹੀ ਐਵੇਂ ਦਾ ਕੁਛ ਚੂੜੇ ਵਾਲਾ ਹਨਾ।
ਇੱਕੋ ਇੱਕੋ।
ਇੱਦਾਂ ਦੋ ਦੋ ਚਾਰ ਪਾਲਾ, ਪੰਜ ਕੁ ਬੜੀਆਂ ਆ ਕੇ ਹਾਂ। ਸਹੀ ਲੱਗਣ ਦਿਆ।
ਸੋਹਣਾ ਲੱਗਣ ਡਿਆ।
ਹੂੰ ਹੂੰ ਲੈ ਵੀ ਬਹਿ ਜਾਓ, ਤੁਹਾਨੂੰ ਪ੍ਰਸ਼ਾਦਾ ਪਾਣੀ ਛਕਾਉਂਦੇ ਆ, ਲੱਗੇ ਸ਼ੁਰੂਆਤ ਕਰਨ। ਠੀਕ ਆ, ਮਾਈਕ ਵਗੈਰਾ ਚੱਲ ਗਏ ਨੇ ਆ ਸਾਰੇ, ਸੈਟਲਮੈਂਟ ਕਰ ਲਿਆ ਕੰਮ।
ਚੁੰਨੀ ਜਿੱਦਾਂ ਇਹਨੇ ਆਈ ਨੇ ਲੈਣੀ ਸਿਰ ਤੇ ਕਿ ਨਹੀਂ?
ਅਸਰ ਤੇ ਚੁੰਨੀ ਹੱਲ ਨਹੀਂ। ਹਾਂ, ਲੈ ਵੀ ਸ਼ਾਰਟ ਮੂਵੀ ਆਪਾਂ ਕਰ ਲਈਏ ਕੰਪਲੀਟ। ਹੋ ਸਕਦਾ ਕੱਲ ਆ ਜਾਏ ਜਾਂ ਪਰਸੋਂ ਆ ਜਾਏ, ਬਸ ਇੱਕ ਦੋ ਦਿਨ ਦੇ ਵਿੱਚ ਵਿੱਚ ਆ ਜਾਊਗੀ। ਠੀਕ ਆ। ਮੰਮੀ ਲੈ ਕੇ ਆਏ ਆ ਕੋਟ ਸੈੱਟ ਜਿਹਾ ਕਰਨ ਦੀ ਦੇ ਨਾਲ ਤੋਂ।
ਜਿਹੋ ਜਿਹਾ ਤੁਸੀਂ ਲਿਆ ਕੇ ਦਿੱਤਾ ਸੀ ਇੱਕ ਮੈਨੂੰ। ਆਹ
ਅੱਛਾ, ਮਾੜਾ ਜਿਹਾ ਹੀ ਹੈ ਇਹ ਤੇ ਹਨਾ।
ਆਹ ਪਰ ਵਿਕਿਆ ਨਹੀਂ ਹਨਾ।
ਉਹਦਾ ਸੋਹਣਾ ਹੀ ਪਰ ਹੈਗਾ ਹਨਾ, ਸੋਹਣਾ ਹੀ ਉਦਾਂ।
ਹਾਂ,
ਹਾਂ, ਸੋਹਣਾ ਲੱਗਦਾ ਹੈ, ਖੁੱਲਾ ਹੀ ਬੜਾ ਤੇ ਬੱਲੇ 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 ਬੱਲੇ, ਸਾਈਜ਼ ਵੀ ਹੋਏ।
ਸਾਈਜ਼ ਬੜਾ ਵੱਡਾ। ਇਹ ਕਿਹਦੇ ਨਾਲ ਦਾ ਭਲਾ?
ਮਾਈ ਦੇ।
ਆਵੇ ਸੋਹਣਾ। ਇਹ ਤਾਂ ਸੂਟ ਹੈ ਖਣੀ ਆ ਜਿਹੜਾ।
ਹਾਂ, ਇਹ ਸੂਟ ਆਜੋ।
ਆ ਜਾਊਗਾ ਤੁਹਾਨੂੰ? ਮੈਨੂੰ ਨਹੀਂ ਲੱਗਦਾ। ਨਹੀਂ ਆਉਣਾ ਹਨਾ।
ਨਹੀਂ, ਆ ਹੀ ਜਾਣਾ ਨਾ ਭਲਾ।
ਆਹ ਚੀਜ਼ ਤਾਂ ਪੇਟ ਤੋਂ ਆ।
ਪਤਾ ਨਹੀਂ। ਸ਼ਾਰਟ ਮੂਵੀ ਕਰਨ ਤੋਂ ਬਾਅਦ ਕਿਰਨ ਦੀ ਦੇ ਨਾਲ ਲਾਏ 10 ਮਿੰਟ। ਹਾਂਜੀ ਗਿੱਲ ਸਾਹਿਬ, ਕੀ ਹਾਲ ਜੀ?
ਦੇ ਆਏ ਜੀ।
ਹਾਂਜੀ ਜੀ। ਆਹ ਫਰੋਕ ਚ ਮੈਨੂੰ ਬੜੀ ਵਧੀਆ ਲੱਗੀ ਆੜੀ ਹਨਾ। ਹੁਣ ਜਾਣਾ ਵਾ ਕਿ ਨਹੀਂ ਜਾਣਾ ਹੁਣ, ਕਿ ਗੱਲਾਂ ਕਰੀ ਜਾਣੀਆਂ ਬਸ? ਲੈ ਹੁਣ ਗੱਲਾਂ ਕਰੀ ਜਾਣ ਡੀਆਂ ਦੋਵੇਂ ਜਾਣੀਆਂ। ਲੈ ਚਲੋ ਗਾਂਹ ਚੱਲੀਏ।
ਹਾਂਜੀ, ਚੱਲੇ ਆਪਾਂ। ਹੈਂ, ਚੱਲੀਏ? ਚਲੋ ਜੀ।
ਨਾ ਚੱਪਲ ਚੱਜ ਦੀ ਪਾਈ ਨਾ ਕੁਛ।
ਚੱਪਲ ਤੇ ਅਸੀਂ ਆਏ ਆ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ। ਇੱਧਰ ਏਦਾਂ ਇਹਨਾਂ ਨੇ ਕਰਿਆ ਆਉਂਦੀਆਂ ਹਨਾ। ਹਾਂਜੀ ਹਾਂਜੀ, ਇਹ ਆਏ ਨੇ ਘਰੇ। ਦੀਪ ਨਾਰਾਜ਼ ਹੋਈ ਆ ਮੇਰੇ ਨਾਲ। ਵੇਖਿਓ ਵੇਖਿਓ ਜੀ, ਜਾ ਰਹੇ ਹਾਂ ਹੁਣ ਆਪਾਂ। ਪਰ ਇਹ ਵੀ ਅੱਜ ਸੰਗਤ ਕਾਫੀ ਹੈ, ਅੱਜ ਰਸ਼ ਹੈ। ਹਾਂ, ਵੇਖਣ ਦੇ ਹਰਗੁਣ ਜੋਗਾ ਸੂਟ, ਪਲਾਜੋ ਸੂਟ ਪਸੰਦ ਨਹੀਂ ਆਇਆ ਜੇ। ਇੱਕ ਆ ਫਰੋਕ ਆ ਕੱਲੀ। ਕਿੱਧਰ ਗਏ ਉਹ? ਲੈ ਵੀ ਆ ਹਰਗੁਣ ਵਾਸਤੇ ਲੈ ਲਿਆ ਇੱਕ ਆਹ ਚੂਚੂ। ਉਹ ਭੱਜਣ ਡਿਆ ਓਏ। ਉਹ ਫੜੀ, ਉਹ ਫੜੀ ਫੜੀ, ਚੋਗਾ ਨਹੀਂ ਬੱਚੇਗਾ। ਭਾਜੀ, ਇਹਨੂੰ ਚੋਗਾ ਪਾਉਣ ਦੀ ਲੋੜ ਆ। ਇਹਨੂੰ ਚੋਗਾ ਪਾਉਣਾ ਇਹਨੂੰ। ਹਾਂਜੀ, ਚੋਗਾ ਚੋਗਾ ਦਾਣਾ। ਭਾਜੀ, ਮੈਂ ਕਹਿੰਦਾ ਇਹ ਲਿੱਸਾ, ਇਹਨੂੰ ਦਾਣਾ ਪਾਇਓ ਘਰ ਜਾ ਕੇ। ਨਹੀਂ, ਮੇਰੀ ਗੱਲ ਸੁਣੋ, ਕਿੱਡੇ ਸੋਹਣੇ ਸੋਹਣੇ ਆਹ ਟੈਡੀ ਲੱਗੇ ਆ ਹਨਾ, ਆਪਾਂ ਨੂੰ ਪਸੰਦ ਆਇਆ ਵਾ। ਆਹ ਬੜੇ ਵਧੀਆ ਹਰਗੁਣ ਜੋਗਾ ਲੈ ਲਈਏ ਇੱਕ, ਤੇ ਇੱਕ ਭਾਜੀ ਲੈ ਲੈਂਦੇ ਆਪਣੇ ਬੇਟੇ ਵਾਸਤੇ। ਇਹ ਦੋ ਦੇ ਦੋ। ਭਾਜੀ ਵਾਲੀ ਛੋਟੀ ਗੱਡੀ ਖੜੀ ਹੈਗੀ ਤੇ ਹੁਣ ਆ ਗਏ ਆ ਘਰੇ। ਹਨੇਰਾ ਹੋ ਗਿਆ ਕਾਫੀ, 11:30 ਹੋ ਗਏ ਹਨਾ। ਡੈਡੀ ਹੁਣੀ ਸੌਂ ਗਏ ਹੋਣੇ ਮੇਰੇ ਹਿਸਾਬ ਨਾਲ। ਹਨੇਰਾ, 12 ਵੱਜ ਗਏ। ਅੱਛਾ ਅੱਛਾ, ਡੈਡੀ ਹੁਣੀ ਸੌਂ ਗਏ ਹੋਣੇ, ਹਰਗੁਣ ਵੀ ਸੌਂ ਗਈ ਹੋਣੀ ਆ। ਅੱਖਾਂ ਬੰਦ ਕਰ ਦੋ, ਅੱਖਾਂ ਨਹੀਂ ਖੋਲਣੀਆਂ, ਅੱਖਾਂ ਬੰਦ, ਅੱਖਾਂ ਬੰਦ।
ਅੱਖਾਂ ਬੰਦ ਕਰ।
ਆ ਵੇਲਾ ਖੋਲਦੀ, ਅੱਖਾਂ ਖੋਲੀਆਂ ਇਹਨੇ ਹਰਗੁਣ ਨੇ। ਅੱਖਾਂ ਬੰਦ ਕਰ ਦੋ। ਇੱਕ ਹੋਰ ਆ ਕੀ ਓਏ, ਇਹ ਕੀ ਆ? ਚੂਚੂ, ਮੈਨੂੰ ਪਤਾ ਚੱਲਦਾ ਆ। ਉਹ ਆ ਕੀ ਲਾਟੂ ਘੁੰਮਣ ਵਾਲਾ। ਆਹੋ, ਮੈਂ ਘੁਮਾ ਕੇ ਦਵਾਂ ਤੈਨੂੰ। ਓ ਛੁੱਟੂ, ਓ ਵਾਓ, ਓ ਵਾਓ। ਆਹੋ, ਜਾ ਦਾਦੀ ਨੂੰ ਵਿਖਾ ਕੇ ਲੈ ਸੂਟ ਆਪਣਾ, ਜਾ ਲੈ ਜਾ, ਜਾ ਵਿਖਾ ਕੇ ਆ ਦਾਦੀ ਨੂੰ, ਜਾ ਦਾਦੀ ਨੂੰ ਵਿਖਾ ਕੇ ਆ, ਦਾਦੀ ਨੂੰ ਕਹ ਮੇਰਾ ਛੁੱਟੂ।
ਜਾਂ ਦਾਦੀ ਨੂੰ ਵਿਖਾ ਕੇ ਆ।
ਉਹ ਵੀ ਲੈ ਜਾਓ ਪਾਮੀ, ਲੈ ਜਾਓ।
ਜਾਂ ਦਾਦੀ ਨੂੰ ਵਿਖਾ ਕੇ ਆ।
ਹਾਏ, ਚਾਅ ਚੜਿਆ ਬੜਾ।
ਉਹ ਨਹੀਂ, ਹੁਣ ਨਹੀਂ ਪਾਉਣਾ, ਉਹ ਹੁਣ ਨਹੀਂ ਪਾਉਣਾ।
ਹੱਸਿਆ ਨੀ ਜਾਣ ਡਿਆ।
ਦਾਦੀ ਨੂੰ ਵਿਖਾ ਕੇ ਲਿਆ ਯਾਰ, ਦਾਦੀ ਕੋਲ ਲੈ ਜਾ ਨਾ, ਦਾਦੀ ਨੂੰ ਵਿਖਾ ਕੇ ਲਿਆ। ਜਾ ਜਾ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਇਹ ਆਲਾ ਫੜ ਲਾ ਨਾ, ਦੋਵਾਂ ਹੱਥਾਂ ਨਾਲ ਫੜ ਲਾ ਇਹਨੂੰ। ਜਾ ਜਾ। ਠੀਕ ਹੈ, ਮੈਂ ਚਿਕਨ ਜਿਹੀ ਕਢਾਈ ਰੁਕ ਜਾ, ਚੱਲ ਮੈਂ ਖੋਲ ਦਿੰਦਾ, ਕੋਈ ਗੱਲ ਨਹੀਂ। ਆ ਠੀਕ ਆ, ਠੀਕ ਹੈ।
ਅੱਛਾ, ਇਹ ਕਿੰਨੇ ਸੀ ਕੇ ਦਿੱਤਾ?
ਇਹ ਉੱਥੋਂ ਦਰਬਾਰ ਸਾਹਿਬ ਨਹੀਂ ਗਏ ਸੀ ਰਾਤੀ?
ਅੱਛਾ।
ਹਾਂ ਹਾਂ, ਠੀਕ ਹੈ,
ਹੂੰ।
ਸਹੀ ਹੈ। ਉਹ ਚੂਚੂ ਜਿਹਾ ਵੀ ਉਹਨੂੰ ਲਿਆ ਕੇ ਤੜੇ ਕਿਰਨ ਘਰੋਂ ਨਹੀਂ ਉਹ ਲੱਭਦੀ ਹੁੰਦੀ ਸੀ ਚੂਚੂ ਜਿਹਾ, ਉਹ ਚਲਾਉਣ ਡਈ ਚੂਚੂ ਜਿਹਾ, ਹੋਰ ਇੱਕ ਦੋ ਬਖਤਾਂ ਬੁਖਤਾਂ ਹੀ ਲਿਆ ਕੇ ਦਿੱਤੀਆਂ।
ਠੀਕ। ਆਹੋ।
ਠੀਕ ਹੈ।
ਸੋਹਣਾ।
ਲੈ ਵੀ ਰੈਡੀ ਸ਼ੈਡੀ ਹੋ ਗਏ ਆ ਤੇ ਰਾਜੇ ਨੂੰ ਮੈਂ ਬੱਸ ਸਟੈਂਡ ਛੱਡ ਆਇਆ ਨੇ, ਆਪਣੇ ਪਿੰਡ ਜਾਣਾ ਹੈਗਾ। ਕਰੋ ਚੈੱਕ ਫਿਰ ਲੁੱਕ ਭਰਾ ਦੀ, ਰੁਕ ਜਾਓ। ਹਾਂ, ਤਿਆਰ ਤਾਂ ਹੁੰਦੇ ਰਹੀਦਾ ਆ। ਗੋਲ ਗੱਪੇ ਖਾਣ ਡਈ। ਕਿੱਦਾਂ ਸਵਾਦ ਆ? ਓਕੇ ਆ, ਡਨ। ਅੱਖ ਦੇ ਚ ਲਾਈਟ ਪੈਂਦੀ ਆ। ਕੀ ਰਮਾਨ ਨਾਲ ਬਹਿ ਕੇ, ਮੈਂ ਕਹਿੰਦਾ ਇੱਥੇ ਲੱਤਾਂ ਲਮਕਾ ਕੇ ਏਦਾਂ ਬਹਿ ਕੇ, ਹਾਂ ਬਸ ਇੱਥੇ ਬਹਿ ਜਾਓ। ਉਧਰ ਮੂੰਹ ਦੇ ਵਿੱਚ ਬੋਤਲ ਤੇ ਫੋਨ ਵੇਖਣ ਡਈ। ਕਾਹਦਾ ਮਸਲਾ ਵੀ ਕੀ ਆ?
ਹੈਂ, ਮੈਂ ਕਿਹਾ ਰੋਟੀ ਖਾ ਲਾ। ਰੋਟੀ ਆਂਦੀ ਮੈਂ ਖਾਣੀ ਆ, ਮੈਨੂੰ ਫੋਨ ਦੇ ਦੇ ਲਾ ਕੇ। ਆਹੋ।
ਕੋਈ ਨਹੀਂ, ਹੋਰ ਦੇ ਇੱਕ ਮਹੀਨਾ ਇੱਕ ਆ ਬਸ, ਇਹਨੂੰ ਸਕੂਲ ਪਾ ਦੇਣਾ ਮੈਂ।
ਪਹਿਲਾਂ ਮਾਸਾ ਕੁ ਚੌਲ ਖਾਦੇ, ਪਰ ਇਹ ਵੀ ਵਿਚਾਰੀ ਉੱਥੇ ਰੋਟੀ ਰਾਟੀ ਕਿੱਦਾਂ ਖਾਇਆ ਕਰੂਗੀ ਦੁੱਧ।
ਉਹ 2 ਘੰਟੇ ਉਹਨਾਂ ਰੱਖਿਆ ਨਾ ਬਸ ਕੇ ਉਹਨਾਂ ਬੱਚਿਆਂ ਨੂੰ ਨਵੇਂ ਨਵੇਂ ਇਹਨੇ ਮਾਂ ਘੰਟਾ ਟਿਕ ਜੇ ਇੰਨਾ ਬੜਾ, ਇੱਕ ਘੰਟਾ ਰੱਖਣਾ, ਫਿਰ ਉਹਨਾਂ ਨੂੰ ਥੋੜਾ ਟਾਈਮ ਵਧਾਉਣਾ ਸ਼ੁਰੂ ਕਰਨਾ ਇਦਾਂ ਕੇ।
ਅੱਛਾ।
ਖੁਸ਼ ਹੋ ਗਈ। ਕੌਣ ਆਇਆ ਹਰਗੁਣ?
ਲੈ ਵੀ ਲੱਲੀ ਆ ਗਈ।
ਲੱਲੀ।
ਕੀ ਹਾਲ ਜੀ, ਠੀਕ ਠਾਕ ਹੋ?
ਅੱਜ ਗੱਡੀ ਕਿੱਥੇ ਲਾਈ ਤੁਸੀਂ?
ਉਹ ਗੱਡੀ ਵੇਚਤੀ ਆ।
ਨਹੀਂ, ਇਹ ਨਹੀਂ ਹੋ ਸਕਦਾ।
ਹੱਸਣ ਡਿਆ ਉਹ ਏਜੰਸੀ ਗਈ ਠੀਕ ਹੋਣ ਵਾਸਤੇ ਗੱਡੀ, ਥੋੜੀ ਪ੍ਰੋਬਲਮ ਹੈਗੀ ਆ।
ਉਹ ਇੱਕ ਇੱਧਰ ਅੱਗੇ ਲੱਗੀ ਸੀ ਨਾ, ਮੈਂ ਕਿਹਾ ਇੰਨੀ ਦੂਰ ਲਾਈ ਅੱਜ ਗੱਡੀ।
ਨਹੀਂ ਨਹੀਂ ਨਹੀਂ, ਉਹ 6 ਦਿਨ ਵਾਸਤੇ ਗਈ, 6-7 ਦਿਨਾਂ ਬਾਅਦ ਮਿਲੂ ਗੱਡੀ।
ਨਹੀਂ, ਸਰਵਿਸ ਠੀਕ ਹੈ।
ਰਾਜੇ ਦੀ ਕਿਸਮਤ ਮਾੜੀ ਹੋ ਗਈ, ਤਾਂ ਫੋਨ ਨਹੀਂ ਚਾਲੂ ਹੋਇਆ ਵੀ, ਵੀਡੀਓ ਨਹੀਂ ਬਣੀ ਚੱਜ ਨਾਲ।
ਆਹੋ, ਪਰ ਇਹ ਵੀ ਚੱਲ ਇੰਨਾ ਸ਼ੁਕਰ ਇਹਨਾਂ ਦੇ ਹੱਥ 'ਚ ਫੋਨ ਹੈਗਾ ਸੀ ਹਨਾ।
ਆਹ ਹੋਰ ਕੀ। ਹਰਗੁਣ ਮੇਰੀ ਗੁੱਡੀਆ ਸੌਂ ਗਈ ਆ।
ਫਿਰ ਰਾਇਆ ਕਹਿੰਦਾ ਤੂੰ ਰਹਿ ਗਈ, ਤੂੰ ਵੀ ਲਾ ਦੇ, ਫਿਰ ਇਹਨੇ ਵੀ ਰੰਗ ਲਾਇਆ।
ਤਾਂ ਹੋ ਜਾ ਇੰਨਾ ਢੋਲ ਵਾਲਾ ਯਾਰ, ਗਾ ਕੀ ਕੰਡਿਆ ਵਾ ਹੈ। ਇਹ ਵਾਲਾ ਵਲੌਗ ਕਿਹਨੂੰ ਕਿਹਨੂੰ ਵਧੀਆ ਲੱਗਿਆ, ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਮੌਜ ਮਸਤੀ ਹਾਂ ਦੀ ਕੀ ਲੋੜ ਹੈ।
ਅੱਜ ਸਾਡੇ ਭਰਾ ਦਾ ਬਰਥਡੇ ਆ ਤੇ ਖਾਣ ਕੁਛ ਡਿਆ ਨਹੀਂ ਹੈ ਰਾਜੇ, ਕੋ ਬਣਾਉਣਾ ਕੋ ਮਾਹੌਲ ਕਿ ਨਹੀਂ?
ਹਾਂਜੀ।
ਬਣਾ ਲੈਣੇ ਭਾਜੀ, ਕੰਮ ਨਹੀਂ ਕਰਦੇ।
ਗੁੰਮਸੁਦਾ ਜਿਹਾ ਕੰਮ ਰੱਖਣ ਡਿਆ ਤੂੰ।
ਨਹੀਂ ਭਾਜੀ, ਕੰਮ ਨਹੀਂ ਬੜੀ ਹੈ
ਅੱਜ ਕਹਦੇ ਵੀ ਸਾਰਿਆਂ ਨੂੰ ਮੈਨੂੰ ਵਿਸ਼ ਕਰ ਦੋ ਭਾਈ ਸਾਰੇ ਜਣੇ, ਅੱਜ ਮੇਰਾ ਬਰਥਡੇ ਆ।
ਸਾਰੇ ਨੇ ਵੀਰ ਭਰਾ ਭਰਾ ਵਿਸ਼ ਕਰ ਦੋ।
ਚੱਲ ਯਾਰ ਕਰਦੇ ਯਾਰ, ਬੰਦਾ ਖੁਸ਼ ਹੋ ਜਾਏਗਾ। ਨਹੀਂ ਵੀ
ਹੈਪੀ ਬਰਥਡੇ।
ਉਹ ਹਰਗੁਣ, ਹਰਗੁਣ ਤੇ ਕੰਮ ਲੱਗੀ ਆ।
ਇਹ ਕੌਣ ਆ?
ਡਿੰਪਲ ਬਣਾਈ।
ਨਹੀਂ ਨਹੀਂ, ਇਹ ਮੈਂ ਤੁਹਾਨੂੰ ਦਿਖਾਉਂਦਾ ਕੌਣ ਹੈ। ਨਹੀਂ ਨਹੀਂ, ਇਦਾਂ ਪਤਾ ਲੱਗਣਾ।
ਨਹੀਂ,
ਇਹ ਮੈਡਮ ਸਾਡੀ।
ਆ ਵੇਖੋ, ਨੇਮ ਲਿਖਿਆ ਮੈਂ ਉਹਦਾ, ਡਿੰਪਲ।
ਰੁਕ ਜਾ, ਰੁਕ ਜਾ, ਰੁਕ ਜਾ।
ਲਓ ਜੀ, ਬਹੁਤ ਪਿਆਰ ਦੇ ਨਾਲ
ਭਾਬੀ ਕਿੱਥੇ ਗਈ ਆ?
ਇਹ ਬਲੂਨ ਫਲਾਈ ਜਾ ਰਹੇ ਨੇ।
ਸੋਹਣੀ ਬਣਾਈ ਨਾ।
ਇਹ ਆਪਣੇ ਭਰਾ ਦਾ ਬਰਥਡੇ ਅੱਜ।
ਆ ਆਕਾਸ਼ ਆ, ਪਤਾ ਨਹੀਂ ਕੌਣ। ਰੁਕ ਜਾ, ਰੁਕ ਜਾ ਮੈਡਮ, ਭਾਬੀ ਉਹ ਭਾਬੀ ਵਾਲਾ ਉਹ ਪਿਆ ਥੱਲੇ।
ਉਹ ਪੱਖਾ ਯਾਰ ਬੰਦ ਕਰ ਦੇਣਾ ਚਾਹੀਦਾ ਉਧਰ ਵਾਲਾ।
ਲੈ ਬਲੂਨ ਦਿਆ। ਤੁਹਾਡੇ ਵਾਲਾ ਪਿਆ ਥੱਲੇ ਪਿਆ।
ਕਿੱਥੇ ਯਾਰ?
ਪੰਜੇ ਡਿੱਗ ਗਿਆ।
ਆਹ ਤੇ ਪੀਖ ਲੈ ਬਾਹਰ।
ਉਹ ਆ ਤੇ ਫਿਲਪ ਆ। ਇੱਧਰ ਕਰੋ ਕਰੋ, ਬਣਾਓ ਬਣਾਓ। ਆ ਵੇਖੋ ਭਾਬੀ ਐਂਡ ਦੀਪ ਸਰ। ਆ ਮੈਂ ਇਹਨਾਂ ਲਈ ਐਸੇ ਵੀ ਲਿਖਿਆ, ਧਿਆਨ ਨਾਲ ਵੇਖੋ। ਰਾਇਆ ਉਹ ਆ ਫਿਲਿਪ, ਇੱਧਰ ਚੈੱਕ ਕਰੋ।
ਹਾਂ, ਕੌਣ ਆ? ਚਮਕੀਨੀ, ਚਮਕੀਲੀ, ਚਮਕੀਨੀ ਕਹਿਣ ਚਮਕੀਲੀ ਜੀ ਤੁੰਨੀ ਗੁਬਾਰਿਆਂ 'ਚ। ਜਿਹੜਾ ਗੁਬਾਰਾ ਫੜਦਾ ਬਸ ਉਹਦਾ ਬੇੜਾ ਗਰਕ। ਮੇਰੀ ਕੁੜੀ ਖਾਣ ਡਈ ਵੇਖਦਾ ਬੋਲੇ।
ਇਹਨੇ ਆਤੀ ਹੋਣੀ ਚੁੱਕੀ ਡਿੰਪਲ ਨੇ ਆਤੀ
ਹਾਂ,
ਓ
ਬੜੀ।
ਓ ਨੋ,
ਇੰਨੀ ਮਿਹਨਤ ਕਰਨ ਦਾ ਕੀ ਫਾਇਦਾ ਹੋਇਆ ਡਿੰਪਲ?
ਜਾ ਯਾਰ,
ਹਰਗੁਣ, ਕੀ ਹੋਇਆ?
ਅੱਜ ਮੇਰਾ ਜਨਮ ਦਿਨ ਹੈ।
ਉਹ ਵੇਖੋ ਕੁੜੀ ਨੂੰ ਤੇ ਫੜ ਲਓ ਓਏ ਉਹ ਭਰਾ।
ਉਹਨੇ ਕੇਕ ਕੱਟਣਾ ਫਿਰ ਵੀ।
ਭਰਾ ਪੰਜ ਛੇ ਵਾਰੀ ਝਾੜਤਾ ਭਰਾਵਾ। ਉਹ ਚਮਕੀਲੀ ਜੀ ਪਾ ਹੀ ਬੜੀ ਦਿੱਤੀ ਯਾਰ ਗੁਬਾਰਿਆਂ 'ਚ।
ਇੱਦਾਂ ਕੀਤਾ ਨਾ ਕਰਿਆ ਕਰ, ਗੰਦਾ ਹੋਇਆ ਨਾ ਵੀਡੀਓ।
ਲੈ ਵੀ ਕਰੋ ਚੈੱਕ।
ਗੰਜ ਕਿੱਥੇ ਆ?
ਕਿਆ ਕਹਤਾ ਹੈਪੀ ਬਰਥਡੇ। Thank you. Cake
ਅੱਗੇ ਆਂਦੀ ਗੰਜੇ ਨੇ ਫੋਨ ਦੇਤਾ।
ਕਿੱਥੇ ਗਿਆ ਉਹ ਯਾਰ?
ਸਵਾਦ ਹੁੰਦਾ
ਉਹ ਦੂਜੀ ਲਿਆਉਣੀ ਚਾਹੀਦੀ ਸੀ।
ਡਿੰਪਲ, ਆਪਾਂ ਤਿਆਰੀ ਚ ਰਹੀਏ।
ਯਾਰ।
ਸਹੀ ਕੋੜਾ ਪੈਂਦਾ ਯਾਰ ਉਂਗਲ ਨੂੰ।
ਆਪਣੇ ਆਪਣੇ ਬਲੂਨ।
ਆਈ ਡਿੰਪਲ
ਉਹ
ਯਾਰ ਮੈਂ ਚਿੱਟੀ ਪਾਈ ਤੇ ਵੇਖ ਲਓ, ਕੋਈ ਹੋਰ ਹੈਗਾ।
ਆ ਵੇਖੋ, ਡਿੰਪਲ, ਡਿੰਪਲ ਵੇਖਿਓ।
ਆ ਵੇਲੋ, ਭਾਬੀ ਨੇ ਤੁਹਾਡੇ ਤੇ ਬਣਾਇਆ। ਇੱਧਰ ਵੇਖੋ,
ਕਾਲੂ ਸਾਹਿਬ ਫਿਲਮ ਹੈਪੀ ਬਰਥਡੇ ਆ ਮੇਰਾ ਸਹੀ ਹੈ, ਮੇਰਾ
ਆ ਵੇਲੋ।
ਆ ਵੇਖੋ ਭਾਜੀ, ਡਿੰਪਲ ਤੇ ਵੇਖੋ।
ਸਹੀ ਹੈ।
ਡਿੰਪਲ ਵੇਖੋ।
ਬਹੁਤ ਪਾਗਲ ਹੈ, ਕੰਮ ਚੋਰ ਹੈ ਸਾਰਾ ਲਾ।
ਓਏ ਓਏ, ਉਹ ਪੁੱਠਾ ਚੱਲ ਗਿਆ,
ਹੈਪੀ ਲਿਆ ਜਾਵਾਂ ਛੱਡ ਇਹਨੂੰ ਆ ਫੜ।
ਆ ਜੋ ਰਾਇਆ।
ਪੁੱਠੇ ਚੱਲਣ ਡੇ ਆ।
ਇਹ ਬੜਾ ਪੰਗਾ।
ਰੋਜ਼ਾ ਰੋਜ਼ਾ ਨਹੀਂ ਚੱਲਦਾ, ਚੱਲਦਾ ਚੱਲਦਾ, ਰੋਜ਼ਾ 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 ਚੱਲੂਗਾ ਚੱਲੂਗਾ। ਲਾ ਦੋ ਲਾ ਦੋ ਲਫਾਫਾ ਆ।
ਕੀ ਕੀਤੀ ਘੱਟ ਏਦਾਂ ਇਹ।
ਆਹੋ ਚੱਲੀ ਆ।
ਚਲੋ ਹੈਪੀ
ਚਲੋ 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 ਜੀ, ਚੱਲ ਗਿਆ। ਸ਼ਾਬਾਸ਼।
1 ਕਲੈਪਿੰਗ।
ਕਲੈਪਿੰਗ ਕਰ ਦੋ ਯਾਰ ਸਾਰੇ ਜਣੇ ਇੱਕ ਵਾਰੀ।
ਸਾਲਾ ਬਾਹਰ ਤਾਂ ਆਪ ਹੀ ਕੌਲੀਆਂ ਭਰਨੀਆਂ ਵਾ।
ਕਿੱਦਾਂ ਕਰੂੰਗੀ ਭਾਬੀ ਤੂੰ ਹੈ?
ਆਓ ਦੀ ਭਾਜੀ।
ਓ ਯਾਰ, ਮੇਰੀ ਗੱਲ ਸੁਣ, ਉਹ ਪਹਿਲਾਂ।
ਹਾਂ,
ਆਪਾਂ ਵੀ ਖਵਾ ਦਈਏ ਵਿਚਾਰੇ ਨੂੰ।
ਹੈਪੀ ਬਰਥਡੇ ਭਾਈ। ਆਪਾਂ ਨੂੰ ਖਵਾ ਦਈਏ ਮਸਾ।
ਤੂੰ ਇਦਾਂ ਕਰ।
ਹੈਪੀ ਹੋਲੀ। ਉਹ ਉਹਨੂੰ ਹਲੇ ਵੀ ਹੋਲੀ ਸੁੱਝਣ ਦੀ।
ਭਰਾ ਬਾਹਰ ਹੀ ਖਾਣਾ ਤੂੰ ਪਵਾਈ ਆ।
ਲੈ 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 ਮੇਰੇ ਚੱਕ ਸਾਰਾ ਸਾਰਾ।
ਸਾਰਾ ਸਾਰਾ ਆਂਦੇ ਆ।
ਸਾਰਾ ਖਾ ਲਾ।
ਸਾਰਾ ਹੁੰਦੇ ਆ ਤਾਂ।
ਆ
ਆਪੇ ਕਹਿਣਾ ਕਹਿੰਦਾ ਹੁੰਦੇ ਗਾ।
ਚਲੋ ਯਾਰ।
ਹੈਲਾ ਹਰਗੁਣ।
ਠੀਕ ਹੈ, ਹੋ ਗਿਆ।
ਨਹੀਂ ਆ।
ਮੇਰੀ ਕੁੜੀ ਨੂੰ ਖਵਾ ਦੋ।
ਆਹੋ, ਉਹਨੂੰ ਤਾਂ ਖਵਾਇਆ ਨਹੀਂ ਓਏ।
ਖਾ ਲਾ, ਮਾਰੂ ਥੱਪੜ ਇੱਕ।
ਯਾਰ ਇਹ ਬੰਦਾ
ਉਹ ਖਾਲਾ ਖਾਂ ਯਾਰ, ਉਹ
ਖਾ ਯਾਰ। ਲੈ
ਯਾਰ
ਖਾਲਾ ਖਾਂ। ਆ ਵਲੌਗ ਫੜ, ਵਲੌਗ ਬਣਾ ਲੈ ਬਣਾ।
ਖਾ, ਖਾ ਯਾਰ।
ਜ਼ਿਆਦਾ ਨਾ ਕਰੀ।
ਖਾਲਾ ਖਾਂ।
ਲੈ
ਉਹਨੂੰ ਕੁੜੀ ਨੂੰ ਤਾਂ ਖਵਾਓ ਯਾਰ।
ਮੈਂ ਤੇਰੇ ਮਾਰਿਆ ਹਿਸਾਬ ਨਾਲ।
ਆਲਾ ਪੁੱਤ ਲੈ, ਆਲਾ ਫੜ।
ਸਾਰਾ ਨਾਲ ਮੈਨੂੰ ਫਾਰ ਨੂੰ
ਅੱਗੇ ਹਰ ਗੁਣ ਫੜਿਆ। ਨਹੀਂ, ਤੂੰ ਬਹੁਤੇ ਭੂਏ ਚੜਿਆ ਆਪਣੇ ਵਾਰੀ ਹੈ।
ਲੈ ਹੈਪੀ
Happy
Very good day
birthday ਦੇ ਦੇ।
birthday you you.
to you. Ganju, Ganju ਰਹਿ ਗਿਆ।
Ganju, ਤੂੰ ਅੱਜ ਕੂਣ ਨਹੀਂ ਡਿਆ।
ਜੂ ਆਇਆ।
ਓਏ
ਨਾ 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 ਨਾ, ਉਹ ਮੇਰੇ ਨਾਲ
ਸਾਰਿਆਂ ਨੂੰ ਬੋਲ ਦਿੱਤਾ।
ਉਧਰ ਮੰਮਾ ਨੇ ਕਿਹਾ, ਮੰਮਾ ਇੱਧਰ ਵੇ, ਹੈਪੀ
ਹਾਏ ਵੀ ਭਰਾਵਾ।
ਨਹੀਂ, ਉਹ ਗੱਲ ਕਰਾਓ ਯਾਰ, ਆਓ।
ਬਰਥਡੇ ਚਾਚੂ ਦਾ ਕਹ, ਹੈਪੀ ਬਰਥਡੇ ਆ।
ਚੱਲ ਬਸ। ਓ ਵੇ ਗੰਜੂ, ਗੰਜੂ।
ਨਾ ਨਾ, ਤੂੰ ਵੀ ਨਹੀਂ ਆਉਂਦੇ ਨਾ।
ਨਾ ਨਾ ਨਾ, ਭਾਈ ਨੂੰ ਲਪੇੜੇ ਓਏ।
ਆਹੋ ਤੇ ਨਹੀਂ ਕਰਾਂਗੇ ਐਵੇਂ।
ਨਾ ਨਾ ਨਾ, ਉਹਨੇ ਅੰਦਰ ਵੇਖ
ਨਾ ਨਾ
ਨਹੀਂ, ਉਧਰ ਵੇਖੋ ਗੰਜੂ ਆ।
ਭਾਈ ਨੇ ਅੱਜ ਕਰ ਆਪੇ ਲੜ, ਆਪੇ ਲੜ।
ਨਾ ਯਾਰ, ਲਾ ਕੇ
ਤੂੰ ਇੱਕ ਮਿੰਟ।
ਇੱਕ ਹੁਣ ਯਾਰ ਫੋਟੋ
ਸੈਲਫੀ ਲੈ ਲੈ।
ਨਹੀਂ, ਤੁਸੀਂ ਸੈਲਫੀ ਲੈ ਲਓ।
ਖਿੱਚੀਏ। ਮਾਮਾ, ਮੇਰੀ ਤੇ ਫੋਟੋ ਨਹੀਂ ਖਿੱਚੀ ਇੱਕ। ਆ ਇਧਰ ਹੁਣ, ਆ ਇਧਰ।
ਗੰਜੂ, ਗੰਜੂ ਆਪੇ ਲਾ ਆਇਆ ਜੀ।
ਇਹ ਕਿਹੜੀ ਹਲਦੀ ਚੰਦਣਾ ਬੰਦਾ ਪਿੱਛੇ।
ਕਰੋ ਚੈੱਕ। ਓਕੇ ਜੀ, ਹੈਪੀ ਬਰਥਡੇ ਜੀ। ਓਕੇ, ਹੈਪੀ ਬਰਥਡੇ ਕਰਦਾ ਹਰ ਕੋਈ ਚਾਚੂ ਨੂੰ। ਚੱਲੀਏ ਫਿਰ ਇੱਧਰ। Happy birthday.
Thank you.
ਚਲੋ ਚੱਲੀਏ। ਪਹੁੰਚ ਗਏ ਆਪਾਂ ਘਰੇ ਤੇ ਉਧਰੋਂ ਡੈਡੀ ਵੀ ਤੁਰ ਪਏ।
ਤੁਰ ਪਏ?
ਆਹੋ।
ਅੱਛਾ।
ਹਾਂ, ਕਹਿੰਦੇ ਸੀ ਸ਼ਾਮੀ ਤੁਰਨਾ ਆ, ਤੁਰ ਪਏ ਹੋਣੇ ਆ ਮੇਰੇ ਸੁਣਾ। ਹੁਣ ਤੇ ਅੱਧ ਚ ਆ ਗਏ ਹੋਣੇ ਇਹਦੇ।
ਅੱਛਾ।
ਇੱਧਰ ਨੂੰ ਨੱਚਣਾ।
ਗਿੱਧਾ ਕਿੱਦਾਂ ਪਾਉਂਦੇ ਆ?